ਇਹਦਾ ਮਤਲਬ ਇਹ ਨਾ ਕਿਸੇ ਚੀਜ਼ 'ਚ ਵੱਜੀ ਹੈਗੀ ਹੈ ਨਾ, ਜਿਹੜੀ ਰਗੜੀ ਗਈ। ਕੀ ਨਾਂ ਔਰ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹੈਪੀ ਹੈ ਜੀ, ਮੈਂ ਇਸੇ ਖਾਰੇ ਪਿੰਡ ਦਾ ਰਹਿਣ ਵਾਲਾ ਜੀ। ਇੱਕ ਦੇਰ ਰਾਤ ਇੱਕ ਐਂਬੂਲੈਂਸ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰੇ ਵੱਲ ਨੂੰ ਜਾ ਰਹੀ ਸੀ ਜੀ। ਇੱਕ ਘੋੜਾ ਟਰਾਲਾ ਜੀ ਜੋ ਅੱਗੇ ਖੜਾ ਜੀ, ਤੇ ਦੇਰ ਰਾਤ ਘੋੜੇ ਟਰਾਲੇ ਦੇ ਵਿੱਚ ਐਂਬੂਲੈਂਸ ਵੱਜੀ, ਜਿਹਦੇ ਵਿੱਚ ਇੱਕ ਡਿਲੀਵਰੀ ਲੇਡੀ ਸੀਗੀ ਤੇ ਸੱਟਾਂ ਫੇਟਾਂ ਤਾਂ ਵੱਜੀਆਂ, ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ, ਤੇ ਨੁਕਸਾਨ ਕਾਫੀ ਹੋ ਗਿਆ ਐਂਬੂਲੈਂਸ ਦਾ ਵੀ। ਤੇ ਘੋੜਾ ਟਰਾਲਾ ਅੱਗੇ ਖੜਾ ਜੀ, ਤੁਸੀਂ ਦੇਖ ਹੀ ਲਓਗੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਤਕਰੀਬਨ ਨੌਂ ਸਵਾ ਨੌਂ ਵਜੇ ਦੀ ਘਟਨਾ ਹੈ ਜੀ।
ਕੋਈ ਜ਼ਿਆਦਾ ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਜ਼ਿਆਦਾ ਜਾਨੀ ਨੁਕਸਾਨ ਤਾਂ ਨਹੀਂ, ਸੱਟਾਂ ਜ਼ਰੂਰ ਦੱਸਦੇ ਆ ਜੀ, ਡਰਾਈਵਰ ਦੇ ਵੀ ਹੁਣ ਗੁੱਟ ਟੁੱਟ ਗਿਆ ਵਾ, ਕੋਈ ਜ਼ਿਆਦਾ ਨੁਕਸਾਨ ਨਹੀਂ ਜੀ, ਜਾਨੀ ਨੁਕਸਾਨ ਤੋਂ ਬਚਾਅ ਜੀ।
ਹੂੰ, ਹਾਦਸਾ ਬੜਾ ਭਿਅੰਕਰ ਹੈ।
ਹਾਦਸਾ ਤਾਂ ਬਹੁਤ ਭਿਅੰਕਰ ਹੈ ਜੀ, ਗੱਡੀ ਦਾ ਛੱਡਿਆ ਹੀ ਕੁਛ ਨਹੀਂ, ਗੱਡੀ ਦੇ ਪਰਖੱਚੇ ਉੱਡ ਗਏ ਜੀ। ਠੀਕ ਹੈ।
ਬਾਈ ਜੀ, ਕੀ ਨਾਂ ਔਰ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਬਾਈ ਖਾਰੇ ਰਹਿਣ ਵਾਲੇ ਆ।
ਤੇ ਕੀ ਗੱਲਬਾਤ ਹੋਈ ਹੈ ਜਿਹੜਾ ਇਹ ਐਕਸੀਡੈਂਟ ਹੋਇਆ?
ਬਾਈ ਇਹ ਘੋੜਾ, ਅਸੀਂ ਤਾਂ ਘਰੋਂ ਅੰਦਰੋਂ ਨਿਕਲਿਆ, ਘੋੜਾ ਖੜਾ ਸੀ ਇੱਥੇ, ਵੀ ਪਤਾ ਨਹੀਂ ਕੀ ਹੋਇਆ ਕਿੰਨੇ ਦਾ, ਸਿੱਧੇ ਗੱਡੀ ਜੋ ਜਾਂਦੀ ਸੀ, ਗੱਡੀ ਉਹਦੇ ਵਿੱਚ ਵੱਜ ਗਈ ਹੈ। ਪਤਾ ਨਹੀਂ ਕਾਹਦੇ ਵਿੱਚ ਵੱਜੀ ਹੈ, ਕੀ ਹੋਇਆ। ਅਸੀਂ ਬੰਦੇ ਇਕੱਲੇ ਕੱਢੇ ਜਾ ਕੇ, ਪੰਜ ਜਾਣੇ ਸੀਗੇ। ਬੰਦਾ ਵੀ ਬ- ਬੰਦੇ ਵੀ ਕਾਇਮ ਹੈ, ਬੁੜੀ ਵੀ ਕਾਇਮ ਹੈ, ਚੱਕ ਕੇ ਪਾਸੇ ਰੱਖ ਦਿੱਤੇ ਵੀ ਰੁੜ ਗਈ, ਜਵਾਕ ਨਿੱਕਾ ਪਾਸੇ ਰੁੜ ਗਿਆ। ਬਾਅਦ ਚ ਹੀ ਬੰਦਾ ਕੱਢਿਆ, ਬੰਦਾ ਕੱਢ ਕੇ ਬਾਈ ਅਸੀਂ ਪਾਸੇ ਪਾਤਾ, ਫਿਰ ਲੋਕ ਆ ਗਏ, ਫਿਰ ਐਂਬੂਲੈਂਸ ਆ ਗਈਆਂ, ਫਿਰ ਉਹ ਚੱਕ ਕੇ ਲੈ ਗਏ।
ਹੁਣ ਕਿੱਥੇ ਲੈ ਗਏ ਉਹਨਾਂ ਨੂੰ?
ਉਹਨੂੰ ਫਰੀਦਕੋਟ ਲੈ ਗਏ।
ਇਹਦੇ ਵਿੱਚ ਕੀ ਔਰਤ ਦੀ ਕੋਈ ਬੱਚਾ ਹੋਇਆ ਸੀ ਔਰਤ?
ਬੱਚਾ ਹੋਇਆ ਸੀ ਉਹਨੂੰ।
ਹੋਰ ਹੋਰ ਕਿੰਨੇ ਜ਼ਖਮੀ ਕਿੰਨੇ ਹੋਏ?
ਜ਼ਖਮੀ ਉਹ ਕੱਲੇ ਬੰਦੇ ਦੀ ਚੌਣ ਵਾਲੇ ਇਸ ਗੁੱਟ ਟੁੱਟਿਆ। ਇੱਕ ਉਹਦੀ ਬੁੜੀ ਮਦਰ ਆਸ਼ਾ ਵਰਗ ਜੀ ਨੂੰ ਵਾਲੇ, ਉਹਦੇ ਸੱਟ ਵੱਜੀ ਮੱਥੇ ਤੇ।
ਤੇ ਡਰਾਈਵਰ ਦੇ?
ਡਰਾਈਵਰ ਦੇ ਵੱਜੀ ਵੱਜੀ ਹੈ। ਬਾਕੀ ਦਾ ਮੁੰਡਾ ਨਾਲ ਡਰਾਈਵਰ ਸੀ, ਉਹ ਬੰਦਾ ਸਹੀ ਹੈ, ਠੀਕ ਹੈ। ਜਿਹੜਾ ਬੁੜੀ ਦੇ ਘਰ ਆ, ਉਹ ਵੀ ਬੰਦਾ ਸਹੀ ਸੀ ਉਹ।
ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ?
ਇਹ ਦਸ ਕੁ ਵਜੇ ਹੋਣੇ ਆ।